ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵੀਰ ਸਿੰਘ, Anti Corruption Bureau of India, so media incharge Punjab. ਅੱਜ ਸਾਡੇ ਨਾਲ ਕੈਪਟਨ ਬਲਦੇਵ ਸਿੰਘ ਜੀ ਨੇ। ਸੋ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਗੁਰਪੁਰਬ ਮਨਾ ਰਹੀਆਂ ਸੰਗਤਾਂ ਬੜੀ ਧੂਮ-ਧਾਮ ਨਾਲ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਸੰਗਤਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿ ਰਹੀਆਂ ਸੰਗਤਾਂ, ਨਗਰ ਦੀਆਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਹਾਂਜੀ ਕੈਪਟਨ ਸਾਹਿਬ।
ਪਹਿਲਾਂ ਤਾਂ ਦੇਸ਼ ਵਿਦੇਸ਼ ਜੋ ਵੀ ਆਪਣੇ ਭਾਈ ਵਸਦੇ ਆ, ਸਭ ਨੂੰ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੀ ਵਧਾਈ ਹੋਵੇ। ਸਾਡਾ ਸੰਦੇਸ਼ ਇਹੀ ਆ, ਆਪਣੀ ਕੌਮ ਨੂੰ ਪੂਰਾ ਇਕਜੁੱਟਤਾ ਹੋ ਕੇ ਰਹਿਣਾ ਚਾਹੀਦਾ।
ਬਿਲਕੁਲ, ਬਿਲਕੁਲ। ਦੇਸਾਂ ਵਿਦੇਸਾਂ 'ਚ ਜੋ ਸੰਗਤਾਂ ਵਸੀਆਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਸੰਦੇਸ਼ ਇਹੀ ਆ ਵੀ ਆਪਣੀ ਕੌਮ ਬਿਲਕੁਲ ਇਕਮੁੱਠ ਹੋ ਕੇ ਰਹੇ।
ਚੜ੍ਹਦੀ ਕਲਾ 'ਚ ਰਹੇ।
ਚੜ੍ਹਦੀ ਕਲਾ 'ਚ ਰਹੇ।
ਨਗਰ ਦੀਆਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਨਗਰ ਦੀ ਸੰਗਤਾਂ ਵੀ ਜਿੱਦਾਂ ਹੁਣ ਸੇਵਾ ਕਰ ਰਹੇ ਆ, ਇਕਜੁੱਟ ਹੋ ਕੇ ਇੱਦਾਂ ਹੀ ਸੇਵਾ ਕਰਦੇ ਰਹਿਣ।
ਬਹੁਤ ਹੀ ਜ਼ਬਰਦਸਤ ਪ੍ਰੋਗਰਾਮ ਚੱਲ ਰਹੇ ਆ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੀਆਂ। ਸੋ ਆਓ, ਹੋਰ ਮੇਰੇ ਵੀਰਾਂ ਭੈਣਾਂ ਨਾਲ ਗੱਲਬਾਤ ਕਰਾਂਗੇ। ਸੋ ਆਓ ਤੁਹਾਨੂੰ ਲੈ ਚੱਲਦੇ ਹਾਂ। ਫਤਿਹ। ਮੇਰੇ ਨਾਲ ਅੱਜ ਭੁਪਿੰਦਰ ਸਿੰਘ ਜੀ ਜੇਈ ਸਾਹਿਬ ਨੇ, ਜੋ ਬਹੁਤ ਹੀ ਦੇਸਾਂ ਵਿਦੇਸਾਂ 'ਚ ਘੁੰਮ ਕੇ ਆਏ ਨੇ। ਸੋ ਇਹਨਾਂ ਦਾ ਕਾਫੀ ਤਜਰਬਾ, ਸੋ ਗੁਰੂ ਮਹਾਰਾਜ ਦੇ ਸੇਵਾਦਾਰ ਵੀ ਹਨ। ਤੁਸੀਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਸੰਗਤਾਂ ਨੂੰ, ਦੇਸਾਂ ਵਿਦੇਸਾਂ 'ਚ ਵਸੀਆਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਹੁਤ ਇੱਕ ਸਾਡੇ ਗੁਰੂ ਰਵਿਦਾਸ ਜੀ ਬੜੇ ਧਾਰਮਿਕ ਔਰ ਬਹੁਤ ਉੱਚ ਸ਼ਕਤੀ ਸ਼ਖਸੀਅਤ ਸਨ, ਜਿਨ੍ਹਾਂ ਨੇ ਦੁਨੀਆ ਨੂੰ ਇੱਕ ਚੰਗੇ ਦਰਸ਼ਨ ਮਾਰਗ ਤੇ ਚੱਲਣ ਦਾ ਰਸਤਾ ਦਿੱਤਾ ਔਰ ਬੜੇ ਧਰਮੇ ਵਾਲੇ ਤੇ ਬਹੁਤ ਨੇਕ ਧਾਰਮਿਕ ਇਨਸਾਨ ਸੀ ਜਿਹੜੇ, ਜਿਨ੍ਹਾਂ ਦਾ ਗੁਰੂ ਮਹਾਰਾਜ ਨੇ ਬੜਾ ਸਤਿਕਾਰ ਮਾਣ ਦਿੱਤਾ। ਤੇ ਮੈਂ ਇਸ ਮੌਕੇ ਤੇ ਇਹਨਾਂ ਦੇ ਜਨਮ ਦਿਨ ਤੇ ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਜਿੱਥੇ ਜਿੱਥੇ ਵੀ ਗੁਰੂ ਮਹਾਰਾਜ ਦੀਆਂ ਸੰਗਤਾਂ ਹਨ, ਉਹਨਾਂ ਨੂੰ ਇਹਨਾਂ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਸਾਰੀਆਂ ਸਮੂਹ ਸੰਗਤਾਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਸਾਡਾ ਇਹੀ ਸੰਦੇਸ਼ ਹੈ ਕਿ ਸਾਰੇ ਜਣੇ ਇਕਜੁੱਟ ਹੋ ਕੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਸੀਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਦੇਸ਼ ਇਹ ਦੇਣਾ ਚਾਹੁੰਦੇ ਆ ਵੀ ਇਕਜੁੱਟ ਹੋ ਕੇ ਰਹੋ ਸਾਰੇ। ਜੀ। ਗੁਰੂ ਰਵਿਦਾਸ ਜੀ ਦੇ ਬਹੁਤ ਬਹੁਤ ਮੁਬਾਰਕਾਂ। ਦੇਸਾਂ ਪ੍ਰਦੇਸਾਂ ਤੰਦਰੁਸਤੀ ਬਖਸ਼ੇ ਸਤਿਗੁਰੂ।
ਨੂੰ ਬਹੁਤ ਬਹੁਤ ਵਧਾਈਆਂ ਗੁਰੂ ਰਵਿਦਾਸ ਵੱਲੋਂ।
ਅੱਛਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਹਾਂਜੀ, ਸੰਗਤਾਂ ਨੂੰ ਬਹੁਤ ਬਹੁਤ ਗੁਰੂ ਮਹਾਰਾਜ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਹਾਂਜੀ।
ਚਲੋ ਜੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਤੁਸੀਂ ਕੀ?
ਬਹੁਤ ਬਹੁਤ ਵਧਾਈਆਂ ਜੀ ਸਾਰੀ ਸੰਗਤ ਨੂੰ।
ਥੋੜ੍ਹਾ ਉੱਚਾ ਬੋਲਣਾ। ਤੁਸੀਂ ਸਾਰੀ ਸੰਗਤ ਨੂੰ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਤੇ ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਖੁਸ਼ੀ ਹੈ, ਗੁਰੂ ਮਹਾਰਾਜ ਜੀ ਦਾ ਜਨਮ ਦਿਹਾੜਾ ਹੈਗਾ ਆ। ਇਸ ਕਰਕੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ, ਸਾਰੀ ਸੰਗਤ ਦਾ ਜੀ ਆਇਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਧੰਨਵਾਦ। ਤੁਸੀਂ ਸੰਗਤ ਨੂੰ ਕੀ ਕਹਿਣਾ ਚਾਹੋਗੇ ਜੀ?
ਅਸੀਂ ਬਹੁਤ ਬਹੁਤ ਵਧਾਈ ਦੇ ਰਹੇ ਹਾਂ। ਬਹੁਤ ਚੰਗਾ ਗੁਰਪੁਰਬ ਮਨਾ ਰਿਹਾ। ਬਹੁਤ ਬਹੁਤ ਸੰਗਤ ਨੇ ਬਹੁਤ ਸਾਰੇ ਸਾਥ ਦਿੱਤੇ ਆ ਸੰਗਤ ਨੇ। ਬਹੁਤ ਬਹੁਤ ਵਧਾਈ ਹੋਵੇ।
ਸਾਰੀ ਸੰਗਤਾਂ ਨੂੰ ਬਹੁਤ ਸਾਰੀਆਂ ਵਧਾਈਆਂ। ਬਸ ਅੱਗੇ ਵੀ ਇੱਦਾਂ ਹੀ ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ ਸੱਚਾ ਪਾਤਸ਼ਾਹ। ਵਾਹਿਗੁਰੂ ਜੀ ਦਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਵੱਡੇ ਤਾਂ ਸਤਿਗੁਰੂ ਗੁਰੂ ਰਵਿਦਾਸ ਜੀ ਆ, ਜਿਨ੍ਹਾਂ ਨੇ ਸਾਨੂੰ ਇਹ ਰਾਹ ਦਿਖਾਏ, ਅਸੀਂ ਉਹਨਾਂ ਪੈਰਾਂ ਤੇ ਤੁਰੇ ਹਾਂ।
ਸੰਦੇਸ਼ ਦੇਣਾ ਚਾਹੋਗੇ?
ਤੇ ਅਸੀਂ ਤਾਂ ਉਹਨਾਂ ਦੇ ਉਪਦੇਸ਼ ਨੂੰ ਹੀ ਮੰਨਣਾ ਚਾਹਾਂਗੇ। ਸਾਰੀ ਸੰਗਤ ਨੂੰ ਚਾਹੀਦਾ ਕਿ ਉਹਨਾਂ ਦੇ ਉਪਦੇਸ਼, ਉਹਨਾਂ ਦੀ ਬਾਣੀ ਨੂੰ ਮੰਨਣ ਤੇ ਜਾਤ ਪਾਤ ਦੇ ਭੇਦਭਾਵ ਨੂੰ ਦੂਰ ਕਰਕੇ ਸਾਂਝੀਵਾਲਤਾ ਦਾ ਉਪਦੇਸ਼ ਦੇਣ। ਤੇ ਅੱਜ ਬਾਬਾ ਜੀ ਦਾ ਜਨਮ ਦਿਨ ਹੈ, ਤੇ ਲੱਖ ਲੱਖ ਵਧਾਈ ਸਾਰੀ ਸੰਗਤ ਨੂੰ। Thank you.
ਬਹੁਤ ਹੀ ਅੱਛਾ ਸੰਦੇਸ਼ ਦਿੱਤਾ। ਸੋ ਤੁਸੀਂ ਗੁਰੂ ਰਵਿਦਾਸ ਮਹਾਰਾਜ ਜਨਮ ਦਿਹਾੜੇ ਤੇ ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਬਾਬਾ ਜੀ ਦੇ ਜਨਮ ਦਿਨ ਦੀਆਂ, ਸਾਰੀ ਸੰਗਤ ਨੂੰ ਹੋਣ। ਬਾਬਾ ਜੀ ਦਇਆ ਕਰਨ।
ਨਾਲ ਕੁਝ ਸਟੂਡੈਂਟ ਨੇ, ਉਹਨਾਂ ਨੂੰ ਪੁੱਛਦੇ ਹਾਂ ਕਿ ਤੁਸੀਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਜਿੱਦਾਂ ਕਿ ਸਾਨੂੰ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਚਾਹੀਦਾ ਹੈ। ਬੱਚਿਆਂ ਨੂੰ ਪੜ੍ਹਨ ਲਿਖਣ ਦੇ ਵਿੱਚ ਬਹੁਤ ਮਿਹਨਤ ਕਰਨੀ ਚਾਹੀਦੀ ਹੈ, ਜੋ ਕਿ ਉਹ ਅੱਗੇ ਜਾ ਕੇ ਥੋੜ੍ਹੀ ਮਿਹਨਤ ਕਰੇ। ਤਾਂ ਬੱਚਿਆਂ ਨੂੰ ਬਾਣੀ ਦੇ ਨਾਲ ਵੀ ਬਹੁਤ ਜੁੜਨਾ ਚਾਹੀਦਾ ਆ।
ਜਨਮ ਦਿਹਾੜੇ ਤੇ ਕੀ ਕਹਿਣਾ ਚਾਹੋਗੇ?
ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਇੱਕ ਸਮੁੱਚੀ ਕਾਇਨਾਤ ਲਈ ਇੱਕ ਐਸਾ ਸੰਦੇਸ਼ ਲੈ ਕੇ ਆਏ ਸਨ, ਜਿਹੜੇ ਕਿ ਉੱਚ ਜਾਤੀ ਦੇ ਉਹਨਾਂ ਨੂੰ ਨਾਮ ਬਾਣੀ ਤੋਂ ਵੀ ਰੋਕਦੇ, ਉਹਨਾਂ ਦੀ ਉਪਮਾ ਵਡਿਆਈ ਸੁਣ ਕੇ ਬਰਦਾਸ਼ਤ ਨਹੀਂ ਕਰਦੇ ਸਨ। ਉਹਨਾਂ ਨੇ ਸਾਨੂੰ ਇੱਕ ਸੇਧ ਦਿੱਤੀ ਏ ਕਿ ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ। ਸੋ ਸਾਰੀਆਂ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਦਾਸ ਵੱਲੋਂ, ਦਾਸ ਦੇ ਜਥੇ ਵੱਲੋਂ, ਸਮੂਹ ਸਾਰੀ ਸੰਗਤ ਵੱਲੋਂ ਲੱਖ ਲੱਖ ਵਧਾਈਆਂ ਹੋਣ। ਸਤਿਗੁਰੂ ਪਾਤਸ਼ਾਹ ਕਰੇ ਇਸੇ ਤਰ੍ਹਾਂ ਹੀ, ਜਿਸ ਤਰ੍ਹਾਂ ਦੇਖੋ ਕਿੱਡਾ ਖੂਬਸੂਰਤ ਸਤਿਗੁਰੂ ਪਾਤਸ਼ਾਹ ਨੇ ਮਹਿਲ ਮੰਦਰ ਬਖਸ਼ੇ ਹਨ। ਇਹ
ऐसा चाहूँ राज मैं जहाँ मिले सबन को अन्न, छोट बड़े सब सम बसे, रविदास रहे प्रसन्न। ਸਤਿਗੁਰੂ ਮਹਾਰਾਜ ਰਵਿਦਾਸ ਮਹਾਰਾਜ ਜੀ ਨੇ ਜੋ ਇੱਕ ਸੁਪਨਾ ਦੇਖਿਆ ਸੀਗਾ ਕਿ ਹਰ ਵਰਗ ਨੂੰ ਇੱਕ ਬਰਾਬਰ ਦੀ ਸਮਾਨਤਾ ਦਾ ਅਧਿਕਾਰ ਮਿਲੇ, ਔਰ ਉਹਨਾਂ ਨੇ ਇਸ ਜੱਦੋ-ਜਹਿਦ ਵਿੱਚ ਉਸ ਟਾਈਮ ਵਿੱਚ ਜੋ ਸਮਾਜ ਵਿੱਚ ਫੈਲੀਆਂ ਕੁਰੀਤੀਆਂ ਸੀਗੀਆਂ, ਉਹਨਾਂ ਨੂੰ ਬਹੁਤ ਆਪਣੀ ਸ਼ਕਤੀ ਦੇ ਨਾਲ ਵੀ ਔਰ ਆਪਣੀਆਂ ਜੋ ਉਹਨਾਂ ਦੀਆਂ ਦ੍ਰਿੜ ਇੱਛਾਵਾਂ ਸੀਗੀਆਂ, ਉਹਨਾਂ ਨਾਲ ਉਹਨਾਂ ਨੂੰ ਲੋਕਾਂ ਨੂੰ ਮਜਬੂਰ ਕਰ ਦਿੱਤਾ ਸੀਗਾ ਥੱਲੇ ਵੀ। ਉਹਨਾਂ ਦਾ ਜੋ ਢੋਂਗ ਸੀ, ਉਹਨਾਂ ਨੂੰ ਦੂਰ ਕਰਨ ਦੇ ਲਈ ਉਹਨਾਂ ਨੇ ਜੋ ਸੰਦੇਸ਼ ਦਿੱਤੇ, ਆਪਣੇ ਬਾਣੀ ਵਿੱਚ ਵੀ ਉਹਨਾਂ ਦੇ 40 ਸ਼ਲੋਕ ਦਰਜ ਨੇ। ਔਰ ਉਹਨਾਂ ਵੱਲੋਂ ਇਹ ਵਰਤੀ ਗਿਆ ਵੀ ਅੱਜ ਦਾ ਦੇਖੋ ਤੁਸੀਂ, ਇਹ ਰਵਿਦਾਸ ਮਹਾਰਾਜ ਜੀ ਦਾ ਜੋ ਗੁਰਦੁਆਰਾ ਸਾਹਿਬ ਪਿੰਡ ਖੈਰਾਬਾਦ ਦੇ ਵਿੱਚ ਪੂਰੀ ਸੰਗਤ ਵੱਲੋਂ ਨਿਰਮਾਣ ਕਰਵਾਇਆ ਗਿਆ। ਔਰ ਮੈਂ ਇੱਥੇ ਇਸ ਗੱਲ ਨੂੰ ਯਾਦ ਦਿਲਾਉਂਦਾ ਵੀ ਜੋ ਸ਼ੁਰੂਆਤ ਸੀਗੀ ਤੇ ਕਾਫੀ ਚਿਰ ਪਹਿਲਾਂ ਹੋ ਚੁੱਕੀ ਸੀ, ਪਰ ਜੋ ਇੱਥੇ ਦੇ ਮੁੱਖ ਸੇਵਾਦਾਰ ਜਿਹੜੇ ਸੀਗੇ ਪਹਿਲਾਂ ਸਰਦਾਰ ਗੁਰਦਿਆਲ ਸਿੰਘ ਜੀ, ਜੋ ਪਿਛਲੇ ਸਾਲ ਡੇਢ ਸਾਲ ਤੋਂ ਅਚਾਨਕ ਉਹਨਾਂ ਦਾ ਅਕਾਲ ਚਲਾਣਾ ਹੋ ਗਿਆ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਗੁਰਦੁਆਰੇ ਦੇ ਵਿੱਚ। ਔਰ ਮੈਂ ਆਸ ਕਰਦਾ ਵੀ ਇਸ ਗੁਰਪੁਰਬ ਦੇ ਉੱਤੇ ਸਾਰੀਆਂ ਸੰਗਤਾਂ ਸਤਿਗੁਰੂ ਜੀ ਦਾ ਜੋ ਦਿੱਤਾ ਹੋਇਆ ਸੰਦੇਸ਼ ਹੈ ਉਹਨੂੰ ਮੰਨਣ ਔਰ ਏਕੇ 'ਚ ਰਹਿਣ ਔਰ ਸਾਰੀ ਲੋਕਾਈ 'ਚ ਖੁਸ਼ ਔਰ ਖੁਸ਼ੀਆਂ ਵਰਤਣ। ਮੈਂ ਇਹੀ ਸੰਦੇਸ਼ ਸਾਰਿਆਂ ਨੂੰ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਜੇ ਜੀ, ਗੁਰਦਿਆਲ ਸਿੰਘ ਜਿਹੜੇ ਸੀ, ਉਹ ਨੈਸ਼ਨਲ ਨਹੀਂ, ਇੰਟਰਨੈਸ਼ਨਲ ਸੇਵਾਦਾਰ ਸੀ। ਉਹ ਜਿੱਥੇ ਵੀ ਫਲੱਡ ਆਂਦਾ ਸੀ, ਬਾੜ੍ਹ ਆਂਦੀ ਸੀ, ਉਹ ਸਾਰੀ ਪਬਲਿਕ ਨੂੰ ਇਕੱਠਿਆਂ ਕਰਕੇ ਸੇਵਾ ਤੇ ਲੈ ਜਾਂਦੇ ਸੀ, ਸੇਵਾਦਾਰ ਸੀ ਉਹ। ਸੋ ਤੁਸੀਂ ਉਹਨਾਂ ਬਾਰੇ ਹੋਰ ਕੀ ਕਹਿਣਾ ਚਾਹੋਗੇ?
ਉਹਨਾਂ ਵਿੱਚ ਇੱਕ ਖਾਸ ਗੁਣ ਸੀ ਵੀ ਉਹ ਜਿਸ ਕੋਲ ਵੀ ਬੈਠ ਜਾਂਦੇ ਸੀ ਜਾਂ ਜਿਸ ਕੋਲ ਵੀ ਜਾਂਦੇ ਸੀ, ਉਹ ਬੰਦਾ ਉਹਨਾਂ ਨੂੰ ਨਾਂਹ ਕਰ ਹੀ ਨਹੀਂ ਸਕਦਾ ਸੀ। ਉਹਨਾਂ ਦੇ ਵਿੱਚ ਇੱਕ ਅਲੱਗ ਹੀ, ਮਤਲਬ ਕਿ ਜੇ ਕਿਹਾ ਜਾਵੇ ਕਿ, ਮਤਲਬ ਮੈਂ ਉਹ ਸ਼ਬਦ ਹੀ ਨਹੀਂ ਯੂਜ਼ ਕਰ ਪਾ ਰਿਹਾ ਵੀ ਕੀ ਦੱਸ ਸਕਾਂ ਉਹਨਾਂ ਬਾਰੇ, ਵੀ ਉਹਨਾਂ ਨੇ ਜਦੋਂ ਵੀ ਜਿਸ ਬੰਦੇ ਨੂੰ ਵੀ ਕਿਹਾ ਵੀ ਤੁਹਾਡੇ ਕੋਲੋਂ ਸਾਨੂੰ ਆਹ ਸੇਵਾ ਚਾਹੀਦੀ ਆ, ਤੁਹਾਡੇ ਕੋਲ ਸਾਨੂੰ ਆਹ ਚੀਜ਼ ਚਾਹੀਦੀ ਆ, ਵੀ ਕਿਸੇ ਨੇ ਵੀ ਉਹਨਾਂ ਨੂੰ ਨਾਂਹ ਨਹੀਂ ਕੀਤੀ। ਉਹਨਾਂ ਦੇ ਜਾਣ ਤੋਂ ਬਾਅਦ ਵੀ ਵਿਦੇਸ਼ਾਂ ਤੋਂ ਵੀ ਪੈਸੇ ਹਾਲੇ ਤੱਕ ਵੀ ਆਉਂਦੇ ਆ। ਆਹ ਪਿੱਛੇ ਜਿਹੇ ਕੋਈ ਉੱਥੇ ਦੇ ਹੋਏ ਸੀਗੇ ਉਹਨਾਂ ਦੇ ਮਿੱਤਰ ਹੀ, ਉਹਨਾਂ ਨੇ ਫਿਰ ਫੋਨ ਕੀਤਾ ਸਾਨੂੰ ਵੀ ਸਾਨੂੰ ਦੱਸੋ, ਸਾਨੂੰ ਹੋਰ ਕੀ ਚਾਹੀਦਾ। ਮਤਲਬ ਇਹ ਅੱਜ ਨਹੀਂ, ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹਨਾਂ ਦੀ, ਮਤਲਬ ਕਿ ਉਹਨਾਂ ਦੀ ਹੀ ਇੱਕ, ਮਤਲਬ ਕਿ ਪ੍ਰੇਰਨਾ ਲਾਈਏ ਜਾਂ ਉਹਨਾਂ ਦੀ ਜਿਹੜੀ ਇੱਛਾ ਸੀਗੀ, ਉਹਨਾਂ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਸਾਰੇ ਪਿੰਡ ਨੂੰ ਵੀ ਇਕਜੁੱਟ ਕਰ ਦਿੱਤਾ ਸੀਗਾ। ਔਰ ਉਹ ਇੰਟਰਨੈਸ਼ਨਲ ਲੈਵਲ ਤੇ ਮੈਂ ਦੇਖਿਆ ਕਿ ਜਦੋਂ ਵੀ ਕਿਸੇ ਵੀ ਕਦੀ ਬਾੜ੍ਹ ਆਈ ਜਾਂ ਕਿਤੇ ਕੋਈ ਭੁਚਾਲ ਆ ਗਿਆ ਜਾਂ ਕਿਤੇ ਵੀ ਆਇਆ, ਸਭ ਤੋਂ ਪਹਿਲਾਂ ਆਪ ਅੱਗੇ ਜਾਂਦੇ ਸੀਗੇ। ਮਤਲਬ ਇੱਕ ਵਿਲੱਖਣ ਜਿਹੀ ਸ਼ਖਸੀਅਤ ਸੀਗੀ ਉਹ। ਸਾਡੇ ਪਿੰਡ ਦਾ ਉਹਨਾਂ ਨੇ ਬਹੁਤ ਦੂਰ ਦੂਰ ਤੱਕ ਨਾਂ ਉਹਨਾਂ ਦੇ ਕਾਰਨ ਵੀ ਮੈਂ ਮੰਨਦਾ ਵੀ ਜਦੋਂ ਇਸ ਦਾ ਨੀਂਹ ਪੱਥਰ ਵੀ ਰੱਖਿਆ ਤਾਂ ਉਹਨਾਂ ਨੇ ਸਾਂਝੀਵਾਲਤਾ ਵਾਲਾ ਸੰਦੇਸ਼, ਇੱਕ ਆਪਣੇ ਮੁਸਲਿਮ ਭਾਈਚਾਰੇ ਦੇ ਸੰਤਾਂ ਨੂੰ ਵੀ ਸੱਦਿਆ, ਐਸਸੀ ਸਮਾਜ ਦੇ, ਜਨਰਲ ਸਮਾਜ ਦੇ ਸਾਰੇ ਸੰਤਾਂ ਨੂੰ ਸੱਦ ਕੇ ਇੱਥੇ ਬੜਾ ਵੱਡਾ ਇਕੱਠ ਕੀਤਾ ਸੀ। ਜਦੋਂ ਇੱਥੇ ਨੀਂਹ ਪੱਥਰ ਰੱਖਿਆ ਗਿਆ, ਉੱਪਰਲੀ ਬਿਲਡਿੰਗ ਦਾ ਦੁਬਾਰਾ ਸ਼ੁਰੂ ਕੀਤਾ ਗਿਆ, ਇਹ ਉਹਨਾਂ ਦੀ ਖਾਸ ਵਿਸ਼ੇਸ਼ਤਾ ਸੀਗੀ ਜੀ।
ਇਹ ਸਨ ਸਾਡੇ ਅਜੇ ਜੀ। ਸੋ ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਲੱਖ ਲੱਖ ਵਧਾਈ ਗੁਰੂ ਰਵਿਦਾਸ ਦੇ ਜਨਮ ਦਿਨ ਦੀ।
ਕਿ ਉਹ ਆਪਣੀ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੇ, ਦੇਸਾਂ ਵਿਦੇਸਾਂ 'ਚ ਵਸ ਰਹੀਆਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਨੇ?
ਪਹਿਲੀ ਤੇ ਗੱਲ ਇਹ, ਸਾਰਿਆਂ ਨੂੰ ਲੱਖ ਲੱਖ ਵਧਾਈ, ਸਾਰੀ ਜਿੰਨੀ ਵੀ ਪਬਲਿਕ ਆਈ ਆ, ਪਿੰਡ ਦੇ ਸਾਰੇ ਨੌਜਵਾਨ, ਮਾਈਆਂ, ਭੈਣਾਂ, ਬੀਬੀਆਂ ਜੋ ਵੀ ਹੈ, ਸਾਰਿਆਂ ਨੂੰ ਸਾਡੇ ਵੱਲੋਂ, ਕਮੇਟੀ ਵੱਲੋਂ ਲੱਖ ਲੱਖ ਵਧਾਈ ਸ੍ਰੀ ਗੁਰੂ ਰਵਿਦਾਸ ਜਨਮ ਦਿਨ ਦੀ। ਠੀਕ ਹੈ ਜੀ।
ਸੋ ਇਹ ਸਨ ਸਾਡੇ ਸੁੱਚਾ ਸਿੰਘ ਪ੍ਰਧਾਨ, ਤੇ ਸਾਡੇ ਹੋਰ ਇੱਕ ਵੀਰ ਜੀ ਨਾਲ ਗੱਲਬਾਤ ਕਰਦੇ ਆ। ਤੁਸੀਂ ਕੀ ਕਹਿਣਾ ਚਾਹੋਗੇ ਜੀ ਗੁਰੂ ਰਵਿਦਾਸ ਮਹਾਰਾਜ?
ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣਾ ਚਾਹੀਦਾ, ਆਪਣੀ ਕੌਮ ਦੇ ਇਕੱਠੇ ਰਹਿਣਾ ਚਾਹੀਦਾ। ਕੌਮ ਵਾਸਤੇ ਉਹਨਾਂ ਨੇ ਬਹੁਤ ਕੁਛ ਕੀਤਾ ਆ, ਤੇ ਉਹਨਾਂ ਦੀ ਬਾਣੀ ਜੋ ਵੀ ਹੈਗੀ, ਉਹਨਾਂ ਦੇ 40 ਸ਼ਬਦ ਹੈਗੇ ਉਹਨਾਂ ਦੇ, ਉਹ 40 ਸ਼ਬਦ ਇਹਨਾਂ ਨੂੰ ਹਰ ਬੰਦੇ ਨੂੰ ਆਪਣੇ ਨੂੰ ਯਾਦ ਰੱਖਣੇ ਚਾਹੀਦੇ ਆ।
ਜੀ ਦੇ ਜਨਮ ਦਿਹਾੜੇ ਤੇ ਸੰਗਤਾਂ ਨੂੰ, ਦੇਸਾਂ ਵਿਦੇਸਾਂ 'ਚ ਵਸ ਰਹੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹ ਦੇਣਾ ਚਾਹੁੰਦੇ ਆ ਕਿ ਸਾਰੇ ਜਣੇ ਗੁਰੂ ਰਵਿਦਾਸ ਸਭਾ ਦੀ ਸੰਸਥਾ ਨਾਲ ਜੁੜੋ, ਆਪਣੇ ਅੱਛੇ ਵਿਚਾਰ, ਨਸ਼ਿਆਂ ਤੋਂ ਦੁਨੀਆ ਨੂੰ ਮੁਕਤ ਕਰੋ, ਵਧੀਆ ਬੱਚਿਆਂ ਨੂੰ ਪੜ੍ਹਾਈ ਵੱਲ ਲਾਓ ਤੇ ਆਪਣੇ ਬਹੁਤ ਵਧੀਆ ਕਾਰਜ ਸਾਰੇ ਰਾਸ ਹੋ ਜਾਣਗੇ। ਲੱਖ ਲੱਖ ਵਧਾਈਆਂ।